ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ GURSEWAK RAMROUNI channel ਤੇ। ਆਪਾਂ ਇੱਕ ਖੇਡੀ ਸੀ ਗੇਮ, ਵੀਰ ਨੇ ਕੀਤੀ ਸੀ ਕੋਸ਼ਿਸ਼ ਛੋਟੀ ਜਿਹੀ, ਤੇ ਆਪਾਂ ਕੋਸ਼ਿਸ਼ ਕਰਨ ਤੇ ਉਹਨੂੰ 100 ਰੁਪਿਆ ਆਪਾਂ ਇਨਾਮ ਦਿੱਤਾ। ਅੱਛਾ, ਕੋਈ ਜ਼ਿਆਦਾ ਵੱਡਾ ਇਨਾਮ ਨਹੀਂ ਹੈ, ਚਲੋ ਵੀਰ ਨੇ ਕੋਸ਼ਿਸ਼ ਤਾਂ ਕੀਤੀ। ਚਲੋ ਆਜੋ ਦੇਖਦੇ ਹਾਂ ਵੀ ਕੀ ਗੇਮ ਸੀ, ਕਿਵੇਂ ਖੇਡਣੀ ਸੀ। ਠੀਕ ਹੈ ਜੀ।
ਜਾ ਗੋਪੀ, 100 ਰੁਪਿਆ ਕਮਾ ਲਿਆ ਈ। ਗੋਪੀ, 1000 ਰੁਪਿਆ ਤੈਨੂੰ ਦਊਂਗਾ 100, ਮੌਕੇ ਤੇ ਸੈਂਡ ਕਰੂੰਗਾ, ਠੀਕ ਆ? ਠੀਕ ਆ। ਓਸੇ ਵੇਲੇ ਤੈਨੂੰ 100 ਰੁਪਿਆ ਦਊਂਗਾ। ਖਲੋਇਆ, ਖਲੋਇਆ। ਤੂੰ ਚੁੱਪ ਕਰ ਜਾ ਓਏ, ਜੇ ਤੈਨੂੰ ਪਤਾ ਤੇ। ਆਹੋ, ਠੀਕ ਆ, ਚੁੱਪ ਕਰ ਜਾ ਤੂੰ ਹੁਣ। ਹੁਣ ਨਾ ਕੁਮੀ ਭਾਊ। ਆ ਗੋਪੀ, ਤਿੰਨ ਇੱਟਾਂ ਵਿੱਚ ਰੱਖ ਓਏ, ਰੱਖੀਂ ਵਿੱਚ, ਖੁਰਕ ਬਾਅਦ ਚੋਂ ਨਹੀਂ।
ਮੈਂ ਖੁਰਕਦਾ? ਮੈਂ ਖੁਰਕ ਦਿੰਦਾ।
ਅੱਛਾ, ਅੱਛਾ, ਮੇਰੀ ਗੱਲ ਸੁਣ। ਇਹ ਰੁਪਈਆ 100 ਮਿਲੂ ਮੌਕੇ ਤੇ ਹੀ, ਠੀਕ ਆ? ਸਿੱਧੀ ਗੱਲ, ਤੂੰ ਚੁੱਪ ਕਰ ਜਾ, ਤੈਨੂੰ ਕੱਖ ਨਹੀਂ ਮਿਲਣਾ, ਤੂੰ ਚੱਕੇ ਦੇ ਓਹਲੇ ਹੋ ਜਾ। ਇੱਧਰ ਵੇਖ, ਤਿੰਨ ਇੱਟਾਂ, ਸੁਣ ਤੇ ਲੈ ਕਿਤੇ, ਤੈਨੂੰ ਮੈਂ ਕੁਝ ਨਹੀਂ ਕਰਨ ਲੱਗਾ। ਤਿੰਨ ਤੇ ਤਿੰਨ ਛੇ ਤੇ ਤਿੰਨ ਨੌ। ਨੌ ਹੋ ਗਏ ਨਾ? ਤਿੰਨ ਤਿੰਨ ਛੇ ਤੇ ਤਿੰਨ ਨੌ।
1 3 3 2 6 3 3 9।
ਹਨਾ?
ਨਹੀਂ, ਕਿੱਦਾਂ, ਕਿੱਦਾਂ ਮੇਰੇ ਕੋਲ?
ਆ ਇੱਧਰ ਨੂੰ ਗਿਣੇਗਾ ਤੇ ਕਿੰਨੀਆਂ ਹੋ ਗਈਆਂ ਇੱਟਾਂ?
1 3 2 6 3 3 9 4 ਤੇ 5 15 ਹੀ।
ਲੈ, ਕੋਈ ਏਦਾਂ ਨਹੀਂ। ਤਿੰਨ ਤਿੰਨ ਛੇ ਤੇ ਤਿੰਨ ਨੌ।
ਨੌ।
ਇੱਧਰੋਂ ਗਿਣ, ਤਿੰਨ ਤਿੰਨ ਛੇ ਤੇ ਤਿੰਨ ਨੌ।
ਨੌ।
ਹੁਣ ਆਹ ਦੋ ਇੱਟਾਂ ਇਹਦੇ ਵਿੱਚ ਜੋੜਨੀਆਂ ਸਾਰੀਆਂ ਦੇ, ਜਿੱਥੇ ਮਰਜ਼ੀ ਜੋੜ, ਠੀਕ ਆ?
ਅੱਛਾ।
ਫੇਰ ਵੀ ਇਹਨਾਂ ਇੱਟਾਂ ਨੂੰ ਜੋੜ ਕੇ ਇੱਧਰ ਨੂੰ ਗਿਣਿਆ ਵੀ ਨੌ ਹੋਣੀਆਂ ਚਾਹੀਦੀਆਂ ਤੇ ਇੱਧਰ ਨੂੰ ਗਿਣਿਆ ਵੀ ਨੌ ਹੋਣੀਆਂ ਚਾਹੀਦੀਆਂ। ਚੱਲ ਕਰ, ਰੁਪਈਆ 100 ਓਸੇ ਵੇਲੇ ਹੀ। ਓ ਵੀਰ ਆ ਜਾ, ਜੇ ਰੁਪਈਆ 100 ਕਮਾਉਣਾ ਈ ਤੇ ਮਿੰਟੋ ਮਿੰਟ ਹੀ, ਮਖੌਲ ਨਹੀਂ ਮੈਂ ਕਰਦਾ। ਆ ਜਾ, ਜੇ ਤੇਰੇ ਕਰਮਾਂ 'ਚ 100 ਹੋਇਆ ਤੇ ਤੈਨੂੰ ਦੇ ਦਾਂਗੇ ਹੁਣੇ ਚਾਚੇ ਕੋਲ ਲੈ ਕੇ। ਮੇਰੇ ਖਾਤੇ 'ਚ ਲਿਖ ਲੂਗਾ, ਲੱਲਾ ਲੱਲਾ ਲੈਣੇ। ਅੱਗੇ ਖਾਤਾ ਵੇਖ ਕੇ ਹੈਰਾਨ ਹੋ ਗਿਆ। 25 ਰੁਪਈਏ ਲਿਖ ਕੇ ਤੇ ਅੱਗੇ ਲੱਲਾ ਲਿਖਿਆ ਵੀ ਲੱਲਾ ਲੈਣੇ। ਤੇ ਤੈਨੂੰ ਸਮਝਾ ਦਾਂ ਵੀਰ?
ਸਮਝਾ ਦਿਓ।
ਤਿੰਨ ਇੱਟਾਂ ਨਾਲ ਜਿਹੜੀਆਂ, ਤਿੰਨ ਉਹ ਤੇ ਤਿੰਨ ਉਹ, ਕਿੰਨੀਆਂ ਹੋ ਗਈਆਂ? ਨੌ। ਇਹ ਤਿੰਨ ਤਿੰਨ ਛੇ ਤੇ ਤਿੰਨ ਨੌ। ਹੁਣ ਆਹ ਦੋ ਇੱਟਾਂ ਵਿੱਚ ਜੋੜਨੀਆਂ ਈ ਇਹਨਾਂ ਦੇ। ਅੱਛਾ ਜੀ। ਤੇ ਇੱਧਰ ਨੂੰ ਗਿਣਿਆ ਵੀ ਨੌ ਹੋਣੀਆਂ ਚਾਹੀਦੀਆਂ ਤੇ ਇੱਧਰ ਨੂੰ ਗਿਣਿਆ ਵੀ ਨੌ ਹੋਣੀਆਂ ਚਾਹੀਦੀਆਂ। ਚਾਹ ਪੀ ਤੇ ਦਿਮਾਗ ਲੜਾ। ਚੱਲ, ਐਡਾ ਕੀ ਸੋਚੀ ਜਾਨਾ ਵਾ, ਸ਼ੁਰੂ ਕਰ। ਇੱਟਾਂ ਜੋੜ ਕੇ ਬਣਾ ਨੌ। ਲੈ, ਹੱਥੀਂ ਕੋਸ਼ਿਸ਼ ਤੇ ਕਰ। ਮੌਕੇ ਤੇ ਹੀ ਗੁਰੂਆ 5 ਮਿੰਟਾਂ 'ਚ 100 ਰੁਪਈਆ ਬਣ ਜਾਣਾ ਦਿਹਾੜੀ ਵਾਲਾ। ਕਿੰਨਾ ਦਿਹਾੜੀ 12 ਵਜੇ ਤੱਕ ਮਸਾਂ ਜਾ ਕੇ 100 ਬਣਨਾ।
500 ਲੈਣਾ ਈ ਮੈਂ।
ਤੈਨੂੰ ਡੰਡਾ ਫਿਰ ਜਾਣਾ ਈ, ਤੂੰ ਇੱਧਰ ਹੀ ਰਹਿ ਤੂੰ। ਤੂੰ ਏਦਾਂ ਇਸ਼ਾਰਿਆਂ ਨਾਲ ਨਾ ਦੱਸੀਂ ਇਹਨੂੰ। ਚੱਲ ਕਰ।
ਉਹ ਕਰ ਗੋਪੀ, ਮੈਂ ਥੋੜਾ ਇੱਧਰ ਨੂੰ ਨਾ, ਮੈਂ ਤੇਰੇ ਵੱਲ ਵੇਹਨਾ ਪਿਆ। ਕਰ ਲਾ ਵੀਰ, ਤੂੰ ਵੀ ਕਰਨਾ ਤੇ ਮਖੌਲ ਨਹੀਂ ਮੈਂ ਕਰਦਾ, ਸੱਚੀ 100 ਰੁਪਇਆ ਦਊਂਗਾ। ਓਏ ਹੱਥ ਲਾਵੇਂਗਾ ਤੇ ਸਮਝ ਆਊਗੀ।
ਮੈਂ ਦਿਮਾਗ ਲਾਊਂਗਾ ਫੇਰ ਹੀ ਮੈਨੂੰ ਪਤਾ ਲੱਗੂਗਾ।
ਓਏ ਤੈਨੂੰ ਮੈਂ, ਹਟ ਜਾ ਸਾਲਾ, ਤੂੰ ਦੱਸ ਦੇਣਾ ਇਹਨੂੰ। ਹੁਣ ਇੱਧਰ ਵੀਡੀਓ ਆ ਚੱਲੀ ਦਵਾਈ ਦੀ। ਉਹ ਦੋ ਇੱਟਾਂ ਵਿੱਚ ਜੋੜਨੀਆਂ ਈ ਸਾਰੀਆਂ ਦੇ, ਤੈਨੂੰ ਮੈਂ ਪਹਿਲਾਂ ਦੱਸਦਾ। ਹਾਂ। ਚੱਲ ਤੈਨੂੰ ਵੀਰ 150 ਹੀ, ਇਹ ਮੇਰਾ ਗਵਾਂਢੀ, ਇਹਨੂੰ ਚੱਲ 100 ਹੀ ਬੜਾ ਵਾ। ਤੈਨੂੰ 150 ਰੁਪਇਆ ਦਊਂਗਾ ਈ, ਜੇ ਤੂੰ ਜੋੜ ਦੇਂਗਾ ਤੇ। ਤੈਨੂੰ ਨਹੀਂ ਦੱਸਣਾ, ਤੂੰ ਨੀ ਚਾਚਾ, ਰਹਿਣ ਦੇ, ਤੇਰੇ ਤੋਂ ਤਾਂ ਪੈਸੇ ਲੈ ਕੇ ਦੇਣੇ ਆ। ਆਹ ਦੋ ਇੱਟਾਂ ਵਿੱਚ ਜੋੜਨੀਆਂ, ਫੇਰ ਤੈਨੂੰ ਦੱਸਦਾ। ਭੇਜੂ ਮੈਂ ਤੇਰਾ ਡੰਡਾ ਜਿਹਾ ਕੱਟ ਦੇਣਾ ਈ ਭੈਣ ਚੋ। ਇੱਧਰ ਵੀਡੀਓ ਆ ਜਾਣੀ ਵਿੱਚ ਤੇ ਫੇਰ ਮੈਨੂੰ ਕੱਟ ਕਟਾ ਕੇ ਕਰਨੀ ਪਊਗੀ।
ਨਹੀਂ ਨਹੀਂ ਯਾਰ।
3, 3 6 ਤੇ 3 9, 3, 3 6 ਤੇ 3 9। ਉਹ ਦੋ ਇੱਟਾਂ ਇਹਨਾਂ ਦੇ ਵਿੱਚ ਜੋੜਨੀਆਂ ਵਾ ਤੇ ਐਨੂੰ ਗਿਣਿਆ ਵੀ ਨੌ ਹੋਣੀਆਂ ਚਾਹੀਦੀਆਂ ਤੇ ਐਨੂੰ ਗਿਣਿਆ ਵੀ ਨੌ ਹੋਣੀਆਂ ਚਾਹੀਦੀਆਂ।
ਐਨੂੰ ਗਿਣਿਆ ਪਹਿਲਾਂ ਹੀ ਨੌ ਤੇ ਉਧਰ ਐਨੂੰ ਵੀ ਗਿਣਿਆ ਨੌ।
ਆਹੋ, ਤੇ ਉਹ ਦੋ ਵਿੱਚ ਜੋੜਨੀਆਂ, ਫੇਰ ਵੀ ਨੌ ਹੋਣੀਆਂ ਚਾਹੀਦੀਆਂ ਵਾ।
ਇਹ
ਪੁੱਛਾਂ ਵੀ ਇੱਕ ਬੰਨੇ ਨੌ ਕਰਨੀ ਕਿ ਸਾਰੇ ਬੰਨੇ ਕਰਨੀਆਂ?
ਸਾਰੇ ਪਾਸੇ ਕਰਨੀ ਕਿ ਇੱਕ ਪਾਸੇ?
ਦੋਵੇਂ ਪਾਸੇ ਨੌ ਹੋਣੀ ਚਾਹੀਦੀਆਂ, ਇੱਧਰ ਨੂੰ ਜੋੜਿਆ ਨੌ ਤੇ ਇੱਧਰ ਨੂੰ ਜੋੜਿਆ ਨੌ। ਮੈਂ ਭੇਜੂ ਆ ਬੜੀ ਜ਼ੋਰ ਦੀ ਮਾਰਨਾ ਤੇਰੇ ਲੱਕ 'ਚ।
ਭੇਜੂ ਦੱਸ ਕੀ ਕਰਨਾ ਵਾ?
ਜਿੱਦਾਂ ਫਿਲਮਾਂ 'ਚ ਨਹੀਂ ਖਿੱਲਰਦਾ ਇਹ, ਉਦਾਂ ਖਿੱਲਰਨੇ ਵੱਜ ਕੇ। ਆ ਇੱਧਰ ਗਲੀ ਲੱਗ, ਤਾਂ ਹੀ ਕਹਿੰਦਾ ਫਿਲਮਾਂ ਵਾਂਗੂ ਖਿੱਲਰਨਾ ਈ ਉਹ। ਏ ਚੱਲ।
ਗੇਮ ਖੇਡਣ ਡਿਆ ਚਾਚੀ, ਤੂੰ ਖੇਡ ਗੇਮ।
ਨਹੀਂ, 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 ਨਹੀਂ। ਮੈਂ ਨੈੱਟ ਤੇ ਪਾਉਣੀ ਚਾਚੀ, ਤੂੰ ਸ਼ਾਂਤ, ਤੁਸੀਂ ਵਿੱਚ ਬੋਲਣਾ। ਆ ਚਾਹ ਫੜਾ ਦਿਓ ਤੁਸੀਂ। ਦਿਮਾਗ ਲੜਾਓ।
ਨੌ ਕਰਨੀਆਂ, ਦੋ ਇੱਟਾਂ ਜੋੜ ਕੇ ਨੌ ਨੂੰ।
ਨਹੀਂ, ਨਹੀਂ ਚਾਚੀ, ਮੈਂ ਨੈੱਟ ਤੇ ਵੀਡੀਓ ਪਾਉਣੀ, ਤੂੰ ਉਸ ਹਿਸਾਬ ਨਾਲ ਵੇਖ ਲੈ, ਜੇ ਵਿੱਚ ਆਉਣਾ ਤੇ ਆ ਜਾ।
ਲਾਈਫ ਲਾਈਨ ਤੇ ਲੈ ਹੀ ਸਕਦੇ ਆ, ਮੈਂ ਪੁੱਛ ਕੇ।
ਤੇ ਫੇਰ ਤੁਸੀਂ 50-50 ਕਰ ਲਿਓ।
ਮੈਂ ਘਰੇ ਫੋਨ ਕਰਨਾ ਪੈਣਾ ਹੁਣ।
ਘਰੇ ਫੋਨ ਕਰ।
50-50 ਕਰ ਲਿਓ।
ਘਰ ਫੋਨ ਕਰ।
ਨੌ ਇਹਦੇ, ਨੌ ਆ, ਐਨੂੰ ਵੀ ਨੌ ਕਰਨੀਆਂ ਤੇ ਉਹ ਵੀ ਵਿੱਚ ਜੋੜਨੀਆਂ ਵਾ।
ਚਾਚਾ, ਤੈਨੂੰ ਭੇਜੂ ਨੇ ਦੱਸਿਆ ਤੇ ਤੂੰ ਪਾਸੇ ਰਹਿ। ਇਹਨਾਂ ਦੋਵਾਂ ਵੀਰਾਂ ਦੀ ਸ਼ਰਤ ਲੱਗੀ ਆ। ਚਲੋ 75-75 ਕਰ ਲਓ, ਦੋਵੇਂ ਸਲਾਹ ਕਰ ਲਓ। ਜੇ ਗੋਪੀ ਵਾਲਾ
ਸਮਝ ਨਹੀਂ ਨਾ ਲੱਗਦੀ।
ਸਲਾਹ ਕਰੋ ਦੋਵੇਂ ਜਣੇ।
ਮੈਂ ਤਾਂ ਨਾ
ਦਿਮਾਗ ਤੇ ਜ਼ੋਰ ਦੇ।
ਵੀਰ ਵੇ ਬੈਠਾ।
ਸਿੰਪਲ ਹੀ ਆ, ਔਖਾ ਕੁਝ ਨਹੀਂ ਆ।
ਮੈਂ ਨਾ ਭੇਜੂ, ਆ ਚਾਹ ਫੜ ਤੇ ਸੋਚ, ਮੈਂ ਵੀ ਚਾਹ ਫੜਾਂ ਆਪਣੀ। ਆ ਟਰੇ ਫੜੀ, ਮੈਂ ਵੀ ਚਾਹ ਫੜਾਂ ਹੱਥ 'ਚ। ਚੱਲ ਹੁਣ।
ਯਾਰ ਕੁੜੇ।
ਆ ਤਿੰਨ ਤਿੰਨ ਇੱਟਾਂ ਰੱਖੀਆਂ।
ਤਿੰਨ ਐਨੂੰ ਕਰ ਰਹੇ ਆ, ਤਿੰਨ ਐਨੂੰ, ਨੌ।
ਐ ਲਾਈਨ 'ਚ ਵੀ ਨੌ ਚਾਹੀਦੀਆਂ ਤੇ।
ਆਹੋ, ਆਹੋ, ਆਹੋ।
ਤੇ ਗਿਣਨੀਆਂ ਆ?
ਆਹੋ।
ਆਹ ਦੋ ਇੱਟਾਂ ਜੋੜ ਕੇ
ਵੀ ਗਿਣਨੀਆਂ ਵੀ ਕਿੰਨੀਆਂ ਹੁੰਦੀਆਂ ਆ?
ਨਹੀਂ, ਨਹੀਂ ਚਾਚੀ।
ਹਾਂ।
ਮਤਲਬ ਆਹ ਹੁਣ ਇੱਧਰ ਨੂੰ ਨੌ ਆ ਨਾ, ਤੇ ਇੱਧਰ ਨੂੰ ਵੀ ਨੌ ਆ। ਉਹ ਦੋ ਇੱਟਾਂ ਇਹਨਾਂ ਦੇ ਵਿੱਚ ਜੋੜਨੀਆਂ ਵਾ ਤੇ ਫੇਰ ਨੌ ਨੌ ਹੀ ਕਰਨੀਆਂ ਵਾ ਇਹ।
ਤੇ ਇੱਟਾਂ ਇੰਨੀਆਂ ਰਹਿਣੀਆਂ?
ਇੱਟਾਂ ਆਹ ਦੋ ਵਿੱਚ ਜੋੜ ਕੇ ਵੀ ਨੌ ਨੌ ਬਣਾਉਣੀਆਂ ਵਾ।
ਤਾਂ ਵੀ ਨੌ ਹੀ ਹੋਣੀ ਚਾਹੀਦੀ।
ਵੀ ਇੱਧਰ ਨੂੰ ਵੀ ਨੌ ਤੇ ਉੱਧਰ ਨੂੰ ਵੀ ਨੌ।
ਹਾਂ।
ਹੈਨਾ?
ਸੋਚ ਲਓ, ਨਹੀਂ ਤੇ ਫਿਰ ਭੇਜੀ ਦਾ ਤੇ 10 ਰੁਪਏ ਇਨਾਮ ਹੀ ਆ, ਇਹਨੂੰ ਪਤਾ ਵਾ।
500 ਲਊਂ।
ਇਹਨੂੰ 10 ਰੁਪਏ ਦੇਵਾਂਗੇ।
ਉਹਦੇ ਨਾਲ ਹੀ ਲਿਫਾਫੇ ਜਿਹੜੀ।
ਚੱਲ ਚਾਹ ਠੰਡੀ ਹੋ ਜਾਣੀ ਗੁਰੂਆ, ਛੇਤੀ ਕਰ।
ਚੱਲ ਮੈਂ ਲਾਈਫ ਲਾਈਨ ਲੈ ਲੈਣੇ ਚਾਚੇ ਤੋਂ।
ਐਵੇਂ ਲਾਈਫ ਲਾਈਨ ਲੈ ਲੈਂਦੇ।
ਲੈਣੀ ਨਹੀਂ ਆ। ਉਹ ਮਾਮਾ, ਉੱਥੇ ਨਹੀਂ ਲੈਂਦਾ ਹੁੰਦੇ, ਲਾਈਫ ਲਾਈਨ ਲੈਣੀ ਪੈਂਦੀ ਆ ਤੇ।
ਉਹ ਕਰੋੜਪਤੀ ਏ ਤੇ 100 ਪਤੀ ਆ।
ਚੱਲ 150 ਕਰ ਦੇ, 150 ਦਾ ਮੀਟ ਆ ਜਾਣਾ।
ਨਾ, ਉਹ ਵੀਰ ਦੇ ਪੈਸੇ ਵਧਾ ਦੇਣੇ, ਤੇਰੇ ਤੋਂ ਅੱਗੇ ਬੜੇ ਆ।
ਜੇ ਨਹੀਂ ਤੇ ਫਿਰ ਆ ਵੀ 100 ਪੈ ਗਈ ਸ਼ਰਤ।
ਜੋੜ ਕਰਨਾ।
ਚੱਲ ਵੀਰ।
ਫਿਰ ਆ 100 ਪੈ ਗਈ, 100 ਸ਼ਰਤ ਨਹੀਂ ਤੇ।
ਵੇ ਇਹਨਾਂ ਦਾ ਜੋੜ ਕਰਨਾ ਆ।
ਉਹ ਜੋੜ ਹੀ ਕਰਨਾ ਚਾਚੀ।
ਹੈਂ?
ਹੂੰ, ਜੋੜ ਹੀ ਕਰਨਾ।
ਮੈਂ ਦੱਸਾਂ?
ਨਹੀਂ, ਤੁਸੀਂ ਨਹੀਂ ਦੱਸਣਾ, ਤੁਹਾਡੇ ਤੋਂ ਤਾਂ ਪੈਸੇ ਲੈਣੇ, ਮੈਂ ਤਾਂ ਹਾਲ ਦੀ ਘੜੀ ਨਹੀਂ ਨਾ। ਚੱਲ।
ਚਾਚੀ ਨੇ ਆਈਟੀਆਈ ਕੀਤੀ ਆ ਵੀਰ।
ਖੜ ਜਾ, ਖੜ ਜਾ, ਕੋਈ ਨਹੀਂ, ਚਾਚੀ ਨੂੰ ਪਤਾ ਨਾ।
ਜਿੱਥੇ ਨਾ ਸਾਨੂੰ ਸਮਝ ਲੱਗੇ, ਚਾਚੀ ਨੂੰ ਪੁੱਛਦੇ ਵੀ ਆਹ ਕੰਮ ਕਿੱਦਾਂ।
ਚੱਲ ਗੋਪੀ, ਤੇਰਾ 150 ਹੀ, ਵੀਰ ਤੈਨੂੰ 200 ਦਊਂਗਾ ਹੀ, ਜਾ ਕਰ ਦੇ। ਮਖੌਲ ਨਹੀਂ ਮੈਂ ਕਰਦਾ, ਸੱਚੀ ਦਊਂਗਾ। 150 ਰੁਪਿਆ ਖੁੰਝ ਚੱਲਿਆ ਕਹਿ।
ਨਹੀਂ ਤੇ
ਮੈਂ ਹੌਲੀ ਹੌਲੀ ਕਰਕੇ 500 ਲੈ ਆਉਣਾ, ਮੁੜ ਕੇ ਮੈਂ ਦੱਸ ਦੇਣਾ ਭੇਜ ਨੂੰ ਪੁੱਛ ਕੇ।
ਮੈਂ ਦੱਸੂ ਜੇ 500 ਆ ਗਿਆ। ਹੌਲੀ ਹੌਲੀ ਆ ਜਾਣਾ ਨੇ।
ਕੜਾ ਲੈਣਾ ਪਵਾ ਲਈ।
ਲਾਈਫ ਲਾਈਨ।
ਕੜਾ ਲੈਣਾ ਪਵਾ ਲਈ, ਉੱਠ ਪਾ ਵੀਰ, ਸਾਹ ਤੂੰ ਲੈ ਲਾ। ਮੈਂ ਐਵੇਂ ਚਾਚੇ ਨੂੰ ਨਹੀਂ ਦੱਸਣਾ।
ਲੈ ਦੱਸ।
ਚਾਚੀ ਨੂੰ ਪੁੱਛ।
ਮਾਮਾ, ਦਾਰੂ ਬਣਦੀ ਆ ਤੇ 150 ਦਾ ਮੀਟ ਆਇਆ।
ਓਏ ਇਦਾਂ ਨਾ ਬੋਲ ਵਿੱਚ ਭਰਾਵਾ।
ਮੈਂ ਕੀ ਬੋਲਣਾ ਨਹੀਂ, ਅਸੀਂ 100 ਰੁਪਏ ਜਿੱਦਾਂ ਮਰਜ਼ੀ।
ਦਾਰੂ ਅੱਖਾਂ 'ਚ ਪਾਉਣ ਵਾਲਾ
ਅਸੀਂ ਚਾਚਾ ਜਿੱਦਾਂ ਮਰਜ਼ੀ 150।
ਅੱਖਾਂ 'ਚ ਪਾਉਣ ਵਾਲੇ ਦਾਰੂ ਦੀ ਗੱਲ।
ਦਾਰੂ ਦੀ ਗੱਲ ਕਰਦੇ ਆ।
ਅੱਛਾ, ਅੱਖਾਂ 'ਚ ਪਾਉਣ ਵਾਲੇ ਦਾਰੂ ਦੀ ਗੱਲ ਕਰਨ ਦਾ। ਠੀਕ ਠੀਕ ਆ।
ਯਾਰ।
ਗੋਪੀ, ਔਖਾ ਨਹੀਂ ਕੰਮ ਕਰਨਾ, ਔਖਾ ਹੀ ਕੰਮ ਹੈ।
ਵੀਰ ਇਹ ਨਾ ਮੈਂ ਸਾਰੀ ਦਿਹਾੜੀ ਇਹ ਸੋਚਦਾ ਰਹੇ ਭੈਣ ਚੋ ਕਿੱਦਾਂ ਬਣਨੀਆਂ ਈ।
ਇਹ ਸਾਲਾ ਵੀ ਸਹੀ ਆ।
ਮੈਂ ਵੇਖਿਆ।
ਬਸ ਕੋਸ਼ਿਸ਼ ਤੇ ਕਰ। ਏ ਹੋ ਗਿਆ ਕੰਮ ਸ਼ੁਰੂ, ਹੌਲੀ ਹੌਲੀ ਹੋ ਗਿਆ ਜੇ ਕੰਮ ਸ਼ੁਰੂ ਗੁਰੂ ਕੋ ਆਹ।
ਇਹ 12 ਹੋ ਗਈਆਂ ਨਾ, 11 ਕੇ।
ਕੋਈ ਨਹੀਂ, ਉਹਦਾ 200 ਕਰਤਾ, ਮੈਂ ਉਹਨੂੰ 200 ਦਊਂਗਾ, ਆਪਾਂ ਝੂਠ ਨਹੀਂ ਮਾਰਦੇ ਹੁੰਦੇ।
3 ਤੇ 3 6 ਤੇ 10।
10 ਹੋ ਗਈਆਂ ਨਾ।
ਓ ਯਾਰ ਤੂੰ ਭੇਜੂ ਖਲੋਇਆ ਭੈਣ ਚ, ਮੈਂ ਤੇਰੇ ਤੇ ਚਾਹ ਹੀ ਪਾ ਦੇਣੀ ਤੇਰੇ।
ਘਟਾਉਣੀ ਹੁਣ ਆਪਾਂ ਇਹਦੇ ਵਿੱਚੋਂ।
ਲੈ ਲੈ ਯਾਰ, ਏਦਾਂ ਨਾ।
ਨਹੀਂ ਯਾਰ, ਮੈਂ
ਏਦਾਂ ਕਰ ਤੂੰ ਬੋਲਦਾ ਕਾਹਤੋਂ, ਭੌਂਕੀ ਜਾਨਾ, ਭੌਂਕੀ ਜਾਨਾ। ਇੰਨੀ ਰਿਸਪੈਕਟ ਕਰਨਾ ਤੇਰੀ। ਹੈਂ?
ਕੱਢਣੀ ਕੋਈ ਵੀ ਨਹੀਂ।
ਸਾਰੀਆਂ ਇੱਟਾਂ ਇੱਥੇ ਰਹਿਣੀਆਂ ਚਾਹੀਦੀਆਂ ਵਾ ਇਦਾਂ ਹੀ।
ਹੋਣੀਆਂ ਨੌ ਚਾਹੀਦੀਆਂ।
ਹੋਣੀਆਂ ਨੌ ਚਾਹੀਦੀਆਂ। ਮੈਂ ਭੇਜੂ ਤੇਰੇ ਨਾਲ ਛੱਡ ਦੇਣੀਆਂ ਈ।
ਤਾਂ ਆਪਾਂ 9.5 ਕਰ ਲੈਨੇ।
ਹੈਂ?
ਅੱਧੀ ਅੱਧੀ ਕਰ ਦਈਏ ਤਾਂ।
9.5 ਕਰ ਲੈਨੇ ਆ।
ਲਿਆ ਮੈਨੂੰ ਦਾ, ਮੈਂ ਦੱਸਦੀ ਆ।
ਨਹੀਂ, ਨਹੀਂ।
500 ਲੈਣਾ ਏ।
ਨਾ, ਨਾ, ਨਾ।
500, 500।
ਵਾਹ।
ਗੋਪੀ ਤੇ ਹਾਰ ਹੀ ਗਿਆ, ਗੋਪੀ ਨੂੰ ਨਹੀਂ ਮਿਲਣਾ ਕੱਖ ਵੀ।
ਗੋਪੀ ਨੇ ਕੋਈ ਨਾ ਕੋਈ ਕੋਸ਼ਿਸ਼ ਕੀਤੀ ਆ, ਤੂੰ ਤੇ ਇਹਨੇ ਵੀ ਨਹੀਂ ਕਰਦਾ।
10 ਮਿੰਟ।
ਇਹ ਵੀ 10 ਹੀ ਹੁੰਦੀਆਂ ਨਾ ਐ ਨੂੰ।
ਆ ਜਿੱਦਾਂ ਮਰਜ਼ੀ ਕਰ ਕਰ ਵੇਖੀ ਤਾਂ ਆਪਾਂ ਨੂੰ ਤੇ ਨੌ ਨੌ ਚਾਹੀਦੀਆਂ ਈ। ਚਾਚਾ ਤੂੰ ਚੁੱਪ ਕੀਤਾ ਰਹੀ, ਤੂੰ ਵੀ ਨਾ ਦੱਸਦੀ ਕਿਤੇ ਯਾਰ।
ਮੈਨੂੰ ਨਹੀਂ ਪਤਾ।
ਮੈਂ ਫੇਸਬੁੱਕ
ਕਹੀ ਭਾਵੇਂ ਨਹੀਂ ਤਿੱਖੀ, ਪਰ ਇਹਦੇ ਨਾਲ ਮੈਂ ਤੇਰੀ ਛਿਲਤ ਜੀ ਲਾਹ ਦੇਣੀ ਆ ਨੁੱਕਰ ਨਾਲ।
ਨਹੀਂ ਵੀਰ, ਮੈਂ ਕਹੀਂ ਬੋਲਦਾ, ਪੁੱਛ ਲੈ ਭਾਵੇਂ ਗੋਪੀ ਨੂੰ ਬੋਲਿਆ।
ਉਧਰ ਚਾਹ ਪੀ ਚਾਹ ਪੀ ਲਈ, ਹੋ ਗਿਆ ਵੀਰ ਗਰਮ।
ਗੋਪੀ ਤੂੰ ਨਹੀਂ ਕਰਦਾ ਵੇਲਾ, ਉਹ ਕੋਸ਼ਿਸ਼ ਕਰਦੇ।
ਇੱਥੋਂ ਦਿਮਾਗ ਲਾਵਾਂ ਤੇ ਫੇਰ ਹੀ।
ਵੀਰਾਂ ਦਾ ਨਾਲ ਸਕੀਮ ਬੜੀ ਵਧੀਆ, 200 ਵਾਲੀ ਕੁੜੀਆਂ ਬਣ ਜੇ ਗੱਲ ਕਦੇ ਵਧੀਆ।
ਨਹੀਂ, ਸਹੀ ਗੱਲ ਹੈ ਕੁੜੀਆ, 200 ਰੁਪਿਆ ਸਾਰੀ ਅੱਧੀ
ਲੈ ਜਾਣਾ ਹੌਲੀ ਹੌਲੀ।
ਨਾ ਨਾ ਨਾ, ਬੜੇ ਇੰਨੇ ਕੀ ਮੈਂ ਸਵੇਰ ਦੇ, ਚਲੋ ਮੇਰੀ ਤਨਖਾਹ ਪੈ ਗਈ ਆ, ਮੈਂ ਚਲੋ ਉਹਦੇ ਚੋਂ ਦਸਵੰਧ ਕੱਢ ਦੇਣਾ ਅੱਜ।
450 ਨੂੰ ਹੋਣੀ ਮੇਰੇ ਸਾਹ 500 ਨੂੰ।
ਕਰ ਜਾ ਯਾਰ, ਚਾਹ ਪੀਤੀ ਜਾਣਾ ਤੇ ਕਿੱਡਾ ਢਿੱਡ ਕੱਢਿਆ ਈ।
ਕੱਢਿਆ ਤੇ
ਨੈਟ ਤੇ ਪਾਉਣੀ ਮੈਂ, ਜਿੱਦਾਂ ਮਰਜ਼ੀ ਕੱਢ ਕੱਢ ਵਿਖਾਈ ਜਾ।
ਨੈਟ ਤੇ ਕਿਤੇ ਪੁਆਇੰਟ।
ਚਾਚੇ ਨੇ ਨਵੀਂ ਗੱਡੀ ਲਈ ਆ, ਚਾਚਾ ਦੀ ਪਾਰਟੀ ਬੰਦੀ ਆ, ਉਹ ਲੱਗੀ। ਆਂਦਾ ਉਹ ਹੁਣ ਇੱਥੇ ਲੱਗੀ ਆ ਟੋਕੇ ਲਾਗੇ ਤੇ ਉਹ ਜਿੱਦਾਂ ਦਾ ਸੁਣ ਲਿਆ ਤੇਰੀ ਗੱਲ ਹੀ ਇੱਕ ਆਂਦਾ, ਇਹ ਆਂਦਾ ਆਪਨੇ ਕੁੱਤੇ ਕੋ ਧੂਪੇ ਬੰਦਾ ਹੁਆ।
ਚਾਹ ਪੀ ਲਓ।
ਆਂਦਾ ਇਹ ਜੱਟਾਂ ਦਾ ਕੁੱਤਾ, ਹਲਾਣਾ ਵੱਲੋਂ ਹੱਲਣਾ ਹੀ ਚੱਲੂਗਾ ਸਾਰੀ ਦਿਹਾੜੀ, ਜਿੱਥੇ ਬੰਦ ਉੱਥੇ ਚੱਲੂਗਾ।
ਆਂਦਾ ਬਾਹਰ ਤੇ ਆਂਦਾ ਤੇ ਇਹ ਕਿਸ਼ਤਾਂ ਨਹੀਂ ਲਾਹ ਹੋਣੀਆਂ ਗੱਡੀਆਂ ਦੀ, ਇੱਥੇ ਗੱਡੀਆਂ ਨਾਲ ਕੁੱਤੇ ਕੱਟੇ ਬੱਧੇ ਆ।
ਨਹੀਂ, ਆਪਣੀ ਨਹੀਂ ਵਾ। ਹਾਂ, ਆਪਾਂ ਨੂੰ ਪਤਾ ਨਹੀਂ ਲੱਗਦਾ ਵੇ।
ਓਹੋ, ਚਲੋ ਗੋਪੀ ਹਾਲ ਖਤਮ।
ਤੂੰ ਵੀ।
ਚੱਲ ਹੁਣ ਮੈਂ ਪੁੱਛ ਸਕਦਾ ਨਾ?
ਨਾ ਨਾ।
ਮੈਂ ਹਾਰਿਆ ਰੇ ਮੈਂ।
ਐਦਾਂ ਨਹੀਂ ਪੁੱਛਣਾ, ਐਦਾਂ ਸਵਾਦ ਨਹੀਂ ਨਾ। ਉਧਰ ਉਧਰ ਉਹ ਬਣਦੀਆਂ ਵੇਖ ਲੈ ਪਹਿਲਾਂ ਯਾਰ। ਉਹ ਭੈਣ ਜੋ ਕੁੱਤਿਆ, ਖਲੋ ਜਾ।
ਨਹੀਂ, ਉਹਨੂੰ ਖਲੋ ਜਾ ਨੂੰ।
ਖਲੋ ਜਾ, ਉਧਰੋਂ ਇੰਟਰਸਟ ਮਰ ਜਾਣਾ ਵਾ।
ਹਾਰ ਗਿਆ ਕੰਜਰਾ ਪਹਿਲਾਂ।
ਤੇ ਹੋ ਗਈਆਂ ਨਾ।
ਤੇ ਸਾਨੂੰ ਨਹੀਂ ਪਤਾ ਵੀਰ, ਜਿੱਦਾਂ ਮਰਜ਼ੀ ਕਰ, ਸਾਨੂੰ ਨਾ ਪੁੱਛ।
ਦੋਵਾਂ ਬੰਨੀ ਹੋਣੀਆਂ ਚਾਹੀਦੀਆਂ।
ਦੋ ਬੰਨੀ ਹੋਣੀਆਂ ਚਾਹੀਦੀਆਂ।
ਭੇਜੂ ਤੂੰ ਨਾ ਹਟ ਜਾ ਓਏ।
ਉਹ ਵੈਸੇ ਬੋਲਣ ਨਹੀਂ ਡਿਆ ਕੰਜਰਾ, ਮੈਂ ਦੱਸਿਆ ਥੋੜੀ ਆ। ਚਾਚਾ ਲਿਆ ਫੜ ਕੇ।
ਜਾ ਚਾਚੀ ਕੋਲੋਂ ਪੈਸੇ ਫੜ ਕੇ। ਵੀਰ, ਤੇਰੇ ਫੋਨ ਪੇ ਵਗੈਰਾ ਚੱਲਦਾ ਈ?
ਨਹੀਂ।
ਹੂੰ, ਚੱਲ ਮੈਂ ਚਾਚੇ ਕੋਲ ਲੈ ਕੇ ਦੇਣਾ ਦੇਣਾ।
ਨਗਦ ਦੇ ਦੀ ਨਾ। ਚੱਲ ਦੇ ਦੀ ਨਾ। ਬਣਾਉਂਗਾ ਤਾਂ ਫੇਰ ਹੀ ਦੇਵਾਂਗਾ ਨਹੀਂ।
ਨਹੀਂ ਨਹੀਂ, ਤਾਂ ਵੀ ਹੌਸਲਾ ਅਫਜ਼ਾਈ ਆਪਾਂ ਵੀਰ ਦੀ ਕਰਨੀ ਕਰਨੀ ਆ ਤੇ ਕੋਈ ਚੱਕਰ ਨਹੀਂ।
ਹਾਂ। 500 ਤੇ ਹੁਣੇ 100 ਹੋ ਜਾਂਦਾ ਤੁਹਾਡੇ ਸਾਹਮਣੇ।
ਨਹੀਂ, ਰਹਿਣ ਦੇ ਤੂੰ, ਤੂੰ ਆ ਪੈਪ ਜੋੜ।
ਚੱਲ ਉਹਨੂੰ ਬਣਾ ਲੈਂਦੇ।
ਇਹ ਪੈਪ ਦੀ ਵੀਡੀਓ।
ਨਹੀਂ, ਉਹਨੂੰ ਬਣਾ ਲੈਂਦੇ।
ਨਾ ਨਾ ਯਾਰ, ਤੂੰ ਚੁੱਪ ਕਰ ਜਾਣਾ, ਕੋਈ ਨਹੀਂ, ਖੇਡਣ ਦੋ ਵੀਰ ਨੂੰ।
ਉਹਨੂੰ 200 ਦੇ।
ਖੇਡਣ ਦੋ, ਖੇਡੀਆਂ ਕਰ ਲੋ ਚਾਚਾ।
ਰਾਹ ਦਾ ਮੈਨੂੰ।
ਇੱਧਰ।
ਚਾਚਾ, ਜੇ ਨਾ ਬਣੀ ਤੇ ਰੁਪਈਆ 100 ਫੜੀ ਆਈ।
11 ਹੋ ਗਈਆਂ ਨਾ।
ਆਹੋ।
ਐਨੂੰ ਨਾ।
ਹੱਲੇ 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 ਵੇ ਨਾਨੀ ਦੀ।
ਓਏ ਲੈ ਲੈ ਲੈ, ਗਾਇਕ ਵੱਡਾ ਆ ਗਿਆ। ਯਾਰ, ਰੱਟੇ ਨੇ ਥੋੜੀ ਪਾਇਆ ਵਾ, ਉਹ ਤੇ ਵੀਰ ਦੇ
ਦਿਮਾਗ ਆ।
ਨਹੀਂ, ਖਾਨਾ ਖੋਲਣਾ ਚਾਹੀਦਾ ਵਾ।
ਜਾ ਜਾ ਜਾ, ਮੈਨੂੰ ਜ਼ਿਆਦਾ ਨਹੀਂ ਬਣਨਾ ਵੀਰ ਕੋਲੋਂ, ਚਾਚੇ ਕੋਲ। ਚਾਚਾ, 100 ਰੁਪਈਆ ਫੜੀ ਆਈ।
ਹੁਣ ਤੈਨੂੰ ਸੇਵਕ ਬਣਾ ਕੇ।
ਜਾ ਫੜ ਕੇ ਲਿਆ ਗੋਪੀ, ਫੜ ਕੇ ਲਿਆ, ਫੜ ਕੇ ਲਿਆ, ਜਾ ਗਾਂਹ।
ਆਵੇ ਚਾਚਾ ਗਿਣਦਿਆ ਪੈਸੇ ਆਵੇ।
ਚਾਚਾ, 100 ਰੁਪਈਆ ਦੇਈਂ ਮੈਨੂੰ, ਮੇਰੇ ਇੱਥੇ ਲੱਲਾ ਲਿਖ ਲਈ।
ਲੈਣੇ। ਗੁਰੂਆ ਬੜਾ ਹਿਸਾਬ ਤਕੜਾ ਸੀਗਾ ਚਾਚੇ ਨੇ। ਚਾਚੇ ਨੇ 25 ਰੁਪਏ ਲੈ ਕੇ ਤੇ ਅੱਗੇ ਲੱਲਾ ਲੈ ਗਿਆ। ਮੈਂ ਲੱਲਾ ਲੈਣੇ ਆਂਦਾ ਉਹ। ਜਾ ਗੋਪੀ ਲੈ ਕੇ ਆ ਓਏ। ਓਏ।
ਓਏ ਆਉਂਦਾ ਵਾ, ਇਹਨੂੰ ਆਉਣਾ।
ਉਹਨੇ ਨਹੀਂ ਆਉਣਾ। ਜੋ ਹਾਰ ਮੰਨ ਗਿਆ ਤੇ ਮੈਨੂੰ ਦੱਸ ਦੀਂ, ਠੀਕ ਆ? ਤੇ 12 ਮਿੰਟ 24 ਸਕਿੰਟ ਦੀ ਵੀਡੀਓ ਹੋ ਗਈ। ਓ ਨਾ ਓਏ, ਕਾਪੀਰਾਈਟ ਆ ਜਾਣਾ ਯਾਰ ਮੇਰਾ ਵੀਡੀਓ 'ਚ, ਗਾਣਾ ਚਲਾਈਂ ਕੋਈ। ਨਹੀਂ।
ਘੁਮਾ ਕੇ ਕੱਢੀਏ ਇੱਕ ਨਾ, ਇਦਾਂ ਨਹੀਂ ਗੱਲ ਬਣਨੀ।
ਜਦੋਂ ਮੈਂ ਬਣਾਤਾ ਨਾ, ਤੂੰ ਕਹਿਣਾ ਤੇਰਾ ਭਲਾ ਹੋ ਜੇ ਹੀ।
ਇਸ ਤਰ੍ਹਾਂ ਹੀ ਹੋਣੀ।
ਵੇ ਫੇਰ।
ਯਾਰ, ਹੁਣ ਤੂੰ ਹਾਰਿਆ ਨਾ, ਤੂੰ ਚੁੱਪ ਕਰ ਜਾ ਤੂੰ।
ਤੂੰ ਤੇ ਹੱਥ ਖੜੇ ਕਰ ਗਿਆ ਆ।
ਤੂੰ ਵੀਰ ਨੂੰ ਦਿਮਾਗ ਲਾਉਣ ਦੇ। ਵੀਰ ਵੀ ਮੈਨੂੰ ਹਿਸਾਬ ਚੋਂ ਫੇਲ ਹੀ ਜਾਪਦਾ ਸਕੂਲੇ। ਜਾ ਬਾਅਦ ਚ ਜਾਣਾ ਇਹਨਾਂ ਨੇ, ਹੋ ਗਾ।
ਮੈਂ ਆਪ ਜਾਣਾ ਵਾ।
ਉਹ ਜਾ ਫੜ ਕੇ ਲਿਆ ਚਾਚੇ ਕੋਲੋਂ।
ਚਾਚਾ ਜੀ, ਆਹ 100 ਰੁਪਇਆ ਫੜ ਕੇ ਲਿਆਓ।
ਬਾ ਭੈਣ, ਖਲੋ ਜਾ 1 ਮਿੰਟ। ਖਲੋ ਜਾ, ਖਲੋ ਜਾ, ਬਹਿ ਜਾ 1 ਮਿੰਟ, ਖਲੋ ਤੇ ਜਾ। ਜਾ ਅਗਾਂਹ। ਉਹ ਬਾਂਦਰਿਆ ਜਿਹਾ, ਲੈ ਫੜ ਕੇ।
ਓਏ ਚਾਚਾ ਆਉਣ ਲੱਗਾ ਵਾ।
ਉਹਨੇ ਨਹੀਂ ਆਉਣਾ, ਜਾ ਅਗਾਂਹ।
ਆਉਣਾ ਕਿਉਂ ਨੀ?
ਮੈਂ ਬਣਾ ਕੇ ਵਿਖਾਉਣਾ ਫਿਰ ਤੈਨੂੰ ਮੈਂ, ਜਾ ਅਗਾਂਹ। ਫਿਰ ਵੀਰ ਨੇ ਕੋਸ਼ਿਸ਼ ਤੇ ਕੀਤੀ ਨਾ। ਦੱਸਾਂ ਹੁਣ ਕੀ ਆ? ਹੈਂ?
ਤਾਂ ਗਾਂਹ।
ਚੱਲ ਉਹਨੂੰ ਆ ਲੈਣ ਦੇ, ਤੂੰ ਮਾਰ ਲਾ ਨਜ਼ਰ, ਜ਼ੋਰ ਮਾਰਨਾ ਈ ਤੇ। ਹੈਂ? ਆ ਲੈ, ਆ ਲੈ, ਤੈਨੂੰ ਵਿਖਾ ਦਿੰਦਾ ਵਾਂ। ਤੇ ਜਿੱਦਾਂ ਗੈਸ ਪਾਈਪ ਦੀ ਨਾਲੀ ਜੋੜਨ ਦੇ। ਇਹਦਾ ਵੀ ਵੇਖਣਾ ਪੈਣਾ ਵੀ ਇਹ ਨਾ ਕਿਤੇ ਵਿੱਚ ਆ ਗਈ ਹੋਵੇ ਵੀਡੀਓ।
ਇਹ ਕਟਾ ਕੱਟਦੀ ਹੁਣ।
ਨਹੀਂ ਨਹੀਂ, ਇਹ ਆਉਂਦੀ ਨਹੀਂ ਆ। ਵੇਖ ਲੈ ਵੀਰ, ਕਰ ਕੁਰ ਕੇ ਅਜੇ ਵੀ ਮੌਕਾ ਹੈਗਾ ਈ, ਜਿੰਨਾ ਚਿਰ ਗੋਪੀ ਆਉਂਦਾ ਨਹੀਂ ਆ। ਹੈਂ? ਕੱਢਣ ਦਿਆ। ਮਾਰ ਲਾ ਜ਼ੋਰ ਮਾਰਨੇ ਤੇ। ਕਿ ਦੱਸਦਾਂ ਵੀਰ?
ਦੱਸ ਦਿਓ, ਕੋਈ ਨਹੀਂ।
ਦੱਸ ਦਈਏ? ਚੱਲ ਆ, ਤੇਰੇ ਹੱਥਾਂ ਦਾ ਦਿਖਾਉਣਾ ਤੈਨੂੰ ਮੈਂ। ਆਹ ਇੱਟ ਨੂੰ ਉੱਥੇ ਰੱਖ। ਹਾਂ, ਇੱਧਰ, ਹਾਂ, ਚੱਲ ਰੱਖ ਦੇ, ਰੱਖ ਦੇ। ਇੱਧਰੋਂ ਦੋ ਚੁੱਕ ਕੇ ਉੱਥੇ ਰੱਖ। ਆਓ ਵਿਚਕਾਰਲੀ ਤੋਂ। ਹੁਣ ਗਿਣ। ਹੋ ਗਿਆ ਨਾ ਇੱਧਰ ਨੂੰ ਨੌ, ਚਾਰ ਤੇ ਪੰਜ, ਪੰਜ ਤੇ ਚਾਰ ਨੌ, ਚਾਰ, ਇੱਕ ਪੰਜ, ਪੰਜ ਤੇ ਚਾਰ ਨੌ।
ਸਿੰਪਲ ਹੀ।
ਹੋ ਗਿਆ। ਲਿਆਂਦੇ ਚਾਚਾ ਪੈਸੇ। ਆ ਖਲੋ, ਖਲੋ ਯਾਰ, ਦੇਣੇ ਤੈਨੂੰ, ਖਲੋ ਜਾ, ਮਖੌਲ ਹੀ ਮੈਂ ਕਰਦਾ। ਨਾ, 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 ਏਦਾਂ ਨਹੀਂ ਗੱਲ ਬਣਦੀ ਹੁੰਦੀ। ਜਾ ਅਗਾਂਹ, ਲੈ ਗਿਆ ਫੜ ਕੇ।
ਟੇਪ ਰੋਲ ਫੜ ਲਿਆ।
ਓ ਜਾ ਚਾਚਾ ਫੜ। ਏਦਾਂ ਥੋੜ੍ਹੀ ਕਰਨਾ ਵਾ ਵੀ ਦੇਣੇ ਨਹੀਂ ਮੁੰਡੇ ਨੂੰ ਯਾਰ। ਉਹਨੇ ਸਿਰ ਤੇ ਕਬਾਇਆ, ਗੋਪੀ ਵਾਂਗੂ ਥੋੜ੍ਹੀ ਆ। ਚੁੱਪ ਕਰਕੇ ਖਲੋ ਗਿਆ ਤੇ ਜਾ ਓਏ।